ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਖਾਰੀ ਛੰਤ ਮਹੱਲਾ ਚੌਥਾ। ik onkar ਸਤਿਗੁਰ ਪ੍ਰਸਾਦ। ਅੰਤਰ ਪਿਰੀ ਪਿਆਰ ਕਿਉ ਪਿਰ ਬਿਨ ਜੀਵੀਏ RAM, ਜਬ ਲਗ ਦਰਸ ਨ ਹੋਏ ਕਿਉ ਅੰਮ੍ਰਿਤ ਪੀਵੀਏ RAM। ਕਹਿੰਦੇ ਜਿੰਨਾ ਚਿਰ ਅੰਦਰ ਪਿਰੀ ਆਪਣੇ ਮੂਲ ਦੇ ਲਈ ਪਿਆਰ ਨਹੀਂ ਹੈਗਾ ਤੇ ਉਸ ਤੋਂ ਬਗੈਰ ਜਿਹੜਾ ਕਿਸ ਤਰ੍ਹਾਂ ਜੀਆ ਜਾ ਸਕਦਾ ਹੈ, ਉਹਦਾ ਆਪਾਂ ਨੂੰ ਦਰਸ ਨਹੀਂ ਹੁੰਦਾ। ਜਿੰਨਾ ਚਿਰ ਆਪਾਂ ਨੂੰ ਉਹਦੀ ਸਮਝ ਨਹੀਂ ਹੁੰਦੀ, ਉਨਾ ਚਿਰ ਆਪਾਂ ਅੰਮ੍ਰਿਤ ਨਹੀਂ ਪੀ ਸਕਦੇ। ਜੇ ਆਪਾਂ ਨੂੰ ਗੁਰਬਾਣੀ ਵਿੱਚੋਂ ਸਮਝ ਨਹੀਂ ਆ ਰਹੀ ਤਾਂ ਗੁਰਬਾਣੀ 'ਚ ਜਿਹੜੀ ਸਮਝ ਆਉਣੀ ਉਹਨੂੰ ਹੀ ਅੰਮ੍ਰਿਤ ਪੀਣਾ ਕਿਹਾ ਗਿਆ ਹੈਗਾ। ਤੇ ਇਸੇ ਕਰਕੇ ਕਿਹਾ ਗਿਆ ਕਿ ਗੁਰ ਕੀ ਸੇਵਾ ਸ਼ਬਦ ਵਿਚਾਰ। ਜਦੋਂ ਸ਼ਬਦ ਦੀ ਵਿਚਾਰ ਕਰਦੇ ਹਾਂ ਆਪਣੇ ਮੂਲ ਦੇ ਨਾਲ ਜੁੜ ਕੇ, ਧਿਆਨ ਅੰਤਰਮੁਖੀ ਕਰਕੇ, ਰਾਮ ਨਾਮ ਜਪ ਹਿਰਦੇ ਮਾਹੇ, ਜਿਹੜਾ ਹਿਰਦੇ ਦੇ ਵਿੱਚ ਧਿਆਨ ਲਾ ਕੇ ਜਿਹੜੇ ਸ਼ਬਦ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ ਵਿੱਚੋਂ ਜਿਹੜਾ ਗਿਆਨ ਮਿਲਦਾ ਹੈ ਉਹਨੂੰ ਹੀ ਨਾਮ ਕਿਹਾ ਗਿਆ ਹੈਗਾ। ਹੁਣ ਜੇ ਆਪਾਂ ਨੂੰ ਆਪਣੇ ਦਸਮ ਦੁਆਰ ਦੀ ਸਮਝ ਨਹੀਂ ਹੈਗੀ, ਆਪਣੇ ਮੂਲ ਦੀ ਸਮਝ ਨਹੀਂ ਹੈਗੀ, ਅੰਮ੍ਰਿਤ ਨਹੀਂ ਪੀ ਸਕਦੇ। ਕਿਉਂ ਅੰਮ੍ਰਿਤ ਪੀਵੀਐ ਹਰ ਬਿਨ ਜੀਵੀਏ ਤਿਸ ਬਿਨ ਰਹਿਣ ਨਾ ਜਾਈ। ਕਹਿੰਦੇ ਜੇ ਤੋਂ ਬਗੈਰ ਰਿਹਾ ਹੀ ਨਹੀਂ ਜਾ ਸਕਦਾ, ਉਹ ਤੋਂ ਬਗੈਰ ਕਿਸ ਤਰ੍ਹਾਂ ਆਪਾਂ ਅੰਮ੍ਰਿਤ ਪੀ ਸਕਦੇ ਹਾਂ, ਕਿਸ ਤਰ੍ਹਾਂ ਉਹ ਤੋਂ ਬਗੈਰ ਜੀ ਸਕ ਜੀ ਸਕਦੇ ਹਾਂ, ਆਪਣਾ ਜੀਵਨ ਕਿਸ ਤਰ੍ਹਾਂ ਹੋ ਸਕਦਾ ਹੈ। ਅਨਦਿਨ ਪ੍ਰਿਓ ਪ੍ਰਿਓ ਕਰੇ ਦਿਨ ਰਾਤੀ, ਪਿਰ ਬਿਨ ਪਿਆਸ ਨਾ ਜਾਏ। ਸਦਾ ਹੀ ਪੀਆ ਪੀਆ ਤਾਂ ਕਰਦੀ ਫਿਰਦੀ ਹੈਗੀ ਆ ਦਿਨ ਤੇ ਰਾਤ, ਪਰ ਉਹ ਤੋਂ ਬਗੈਰ ਪਿਆਸ ਜਾ ਨਹੀਂ ਸਕਦੀ। ਹੁਣ ਜੇ ਪਿਆਸ ਨੂੰ ਬੁਝਾਉਣਾ ਹੈ ਤਾਂ ਆਪਣੇ ਕੋ ਪੀਆ ਕੋਲ ਜਾਣਾ ਪਊਗਾ ਹੈਗਾ। ਹੁਣ ਪੀਆ ਦੀ ਤਾਂ ਸਮਝ ਹੀ ਨਹੀਂ ਹੈਗੀ, ਇਸ ਕਰਕੇ ਪੀਆ ਦੀ ਸਮਝ ਸਮਝ ਲੈਣ ਲਈ ਗੁਰਬਾਣੀ ਦਾ ਉਪਦੇਸ਼ ਹੈਗਾ। ਗੁਰਬਾਣੀ ਦਾ ਉਪਦੇਸ਼ ਲੈਣ ਦੇ ਨਾਲ ਹੀ ਸਮਝ ਆਉਣੀ ਕਿ ਜਿਹੜਾ ਪੀਆ ਕੌਣ ਹੈਗਾ। ਆਪਣੀ ਕਿਰਪਾ ਕਰੋ ਹਰ ਪਿਆਰੇ, ਹਰ ਹਰ ਨਾਮ ਸਦ ਸਾਰਿਆ। ਜੇ ਸ਼ਬਦ ਦੀ ਵਿਚਾਰ ਕਰਾਂਗੇ ਫੇਰ ਜਿਹੜੀ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ, ਜਿਉਂ ਜਿਉਂ ਇਹ ਵਧਾਈਏ ਤਿਉਂ ਤਿਉਂ ਹਰ ਸਿਉ ਰੰਗ। ਹੁਣ ਪਾਰ ਬ੍ਰਹਮ ਜਾਂ ਹਰ ਕਿਰਪਾ ਤਾਂ ਕਰੂਗਾ, ਹੇ ਪਿਆਰੇ ਮੇਰੇ ਤੇ ਕਿਰਪਾ ਕਰੋ, ਹਰ ਹਰ ਨਾਮ ਸਦ ਸਾਰਿਆ, ਕਿ ਮੈਂ ਸਦਾ ਜਿਹੜਾ ਸੱਚ ਦਾ ਗਿਆਨ ਹੈ ਉਹਨੂੰ ਸਮਝਦਾ ਰਵਾਂ। ਹੁਣ ਸਮਝ ਤਾਂ ਆਏਗੀ ਜੇ ਆਪਾਂ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਾਂਗੇ। ਗੁਰ ਕੇ ਸ਼ਬਦ ਮਿਲਿਆ ਮੈਂ ਪ੍ਰੀਤਮ, ਕਹਿੰਦੇ ਗਿਆਨ ਦੇ ਸ਼ਬਦ ਦੁਆਰਾ ਮੈਂ ਆਪਣੇ ਪ੍ਰੀਤਮ ਨੂੰ ਮਿਲਿਆ ਹਾਂ। ਹਉ ਸਤਿਗੁਰ ਬਿਟ ਹਉ ਵਾਰਿਆ, ਮੈਂ ਆਪਣੇ ਸੱਚ ਦੇ ਗਿਆਨ ਤੋਂ ਕੁਰਬਾਨ ਜਾਂਦਾ ਹਾਂ। ਸੱਚ ਦਾ ਗਿਆਨ ਮਿਲਿਆ ਕਿੱਥੋਂ ਹੈ? ਸੱਚ ਦਾ ਗਿਆਨ ਗੁਰਬਾਣੀ ਦੇ ਉਪਦੇਸ਼ ਤੋਂ ਮਿਲ ਲੈਣਾ ਮਿਲਣਾ ਹੈਗਾ। ਜੋ ਗੁਰ ਕਹਿਆ ਸੋ ਕਾਰ ਕਮਾਵੈ, ਗੁਰ ਕੀ ਕਰਨੀ ਕਾਹੇ ਧਾਵੇ। ਜੋ ਗੁਰੂ ਨੇ ਕਿਹਾ ਹੈਗਾ, ਜੋ ਆਪਾਂ ਨੂੰ ਸਤਿਗੁਰਾਂ ਨੇ ਉਪਦੇਸ਼ ਦਿੱਤਾ ਹੈ, ਗੁਰ ਕੀ ਸੇਵਾ ਕਰਨੀ ਹੈਗੀ, ਆਪਣੇ ਮੂਲ ਨੂੰ ਸਮਝਣਾ ਹੈਗਾ, ਤੇ ਉਹ ਜੇ ਸਮਝਾਂਗੇ ਤਾਂ ਆਪਾਂ ਨੂੰ ਜਿਹੜਾ ਹੈਗਾ ਸੱਚ ਦਾ ਗਿਆਨ ਮਿਲਣਾ ਹੈਗਾ। ਹੁਣ ਕਹਿੰਦੇ ਗੁਰ ਕੇ ਸ਼ਬਦ ਮਿਲਿਆ ਮੈਂ ਪ੍ਰੀਤ, gurbani ਦੇ ਜੇ ਸ਼ਬਦ ਚੋਂ ਗਿਆਨ ਲਵਾਂਗੇ ਕਿ ਪ੍ਰੀਤਮ ਕਿਹਨੂੰ ਕਿਹਾ ਗਿਆ ਹੈ, ਤੇ ਆਪਾਂ ਜਦੋਂ ਉਹਦੀ ਸਮਝ ਆ ਜਾਂਦੀ ਫਿਰ ਆਪਾਂ ਨੂੰ ਸਮਝ ਆਉਂਦੀ ਕਿ gurbani ਹੋ ਸਤਿਗੁਰ ਵਿਟੋ ਵਾਰਿਆ। ਫਿਰ ਆਪਾਂ ਜਿਹੜੇ ਸਤਿਗੁਰ ਜਿਨ੍ਹਾਂ ਨੇ gurbani ਲਿਖੀ ਹੈ ਉਹਨਾਂ ਤੋਂ ਕੁਰਬਾਨ ਹੋ ਜਾਂਦੇ, ਉਹਨਾਂ ਦੇ ਹੁਕਮ ਅਨੁਸਾਰ ਭਾਵ ਜੋ ਉਹਨਾਂ ਨੇ ਉਪਦੇਸ਼ ਦਿੱਤਾ ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸ਼ਬਦਾਂ ਵਿੱਚ ਜਿਹੜਾ ਬਾਣੀ ਵਿੱਚ ਨਾਮ ਸਮਾਇਆ ਹੋਇਆ ਹੈਗਾ। ਇਹ ਬਾਣੀ ਜੋ ਜੀਵੋ ਜਾਣੇ ਅੰਤਰ ਰਵੇ ਹਰਿ ਨਾਮਾ। ਹੁਣ ਇਹ ਬਾਣੀ ਜਿਹੜੀ ਆਪਣੇ ਮਨ ਭਾਵ ਧਿਆਨ ਹਿਰਦੇ ਦੇ ਹਿਰਦੇ ਵਿੱਚ ਧਿਆਨ ਲਾ ਕੇ ਇਹਨੂੰ ਜਾਣ ਲਵੇ, ਹਿਰਦੇ ਵਿੱਚ ਨਾਮ ਨੂੰ ਵਸਾ ਲਵੇ ਉਪਦੇਸ਼ ਨੂੰ, ਤੇ ਉਹਦੇ ਅੰਦਰ ਜਿਹੜਾ ਨਾਮ ਉਹ ਚੱਲ ਪੈਂਦਾ। ਨਾਮ ਚੱਲਣ ਦਾ ਮਤਲਬ ਇਹ ਨਹੀਂ ਕੋਈ ਵਾਹਿਗੁਰੂ ਵਾਹਿਗੁਰੂ ਸੁਣਨ ਲੱਗ ਜਾਂਦਾ ਹੈ। ਨਾਮ ਚੱਲਣ ਦਾ ਮਤਲਬ ਹੈ ਕਿ ਉਹਨੂੰ ਹੁਕਮ ਦੀ ਸਮਝ ਆ ਜਾਂਦੀ ਹੈ, ਹੁਕਮ ਅਨੁਸਾਰ ਹੀ ਹੋ ਜਾਂਦਾ ਹੈ, ਸ਼ਬਦਾਂ ਵਿੱਚ ਉਹਨੂੰ ਗਿਆਨ ਮਿਲਣਾ ਸ਼ੁਰੂ ਹੋ ਜਾਂਦਾ ਹੈਗਾ। ਅਦਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ ਹਉ ਸਤਿਗੁਰ ਕੇ ਬਲਿਹਾਰੀਏ। ਹੁਣ ਅਦਿਸ਼ਟ ਹੈਗਾ, ਅਗੋਚਰ, ਉਹਨੂੰ ਜੇ ਸਮਝਣਾ ਹੈਗਾ ਤਾਂ ਉਹ gurbani ਦੇ ਉਪਦੇਸ਼ ਨਾਲ ਹੀ ਉਹਨੂੰ ਜਿਹੜਾ ਸਮਝਿਆ ਜਾ ਸਕਦਾ ਹੈਗਾ। ਤੇ ਇਸ ਕਰਕੇ ਗਿਆਨ ਦੇ ਸ਼ਬਦ ਜਿਹੜਾ ਹੈਗਾ gurbani ਦਾ ਉਪਦੇਸ਼ ਹੈਗਾ, ਤੇ ਉਹਦੇ ਅਨੁਸਾਰ ਹੀ ਆਪਾਂ ਨੂੰ ਆਪਣੇ, ਕਿਉਂਕਿ gurbani ਵਿੱਚ ਆਪਣੇ ਮੂਲ ਦਾ ਗਿਆਨ ਹੈਗਾ, ਸੱਚ ਦਾ ਗਿਆਨ, ਆਪਣੇ ਸਾਰਿਆਂ ਦਾ ਮੂਲ ਸੱਚ ਹੈ, ਉਹਦਾ ਗਿਆਨ ਹੈਗਾ, ਉਹ ਬ੍ਰਹਮ ਹੈਗਾ। ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕੋ ਏਕ ਵਖਾਣੀਏ, ਆਤਮ ਪਸਾਰਾ ਕਰਨ ਹਾਰਾ, ਏਕ ਬਿਨਾ ਨਹੀਂ ਜਾਣੀਏ। ਹੁਣ ਸਾਰਿਆਂ ਦੇ ਵਿੱਚ ਬ੍ਰਹਮ ਹੈਗਾ, ਬ੍ਰਹਮ ਦਾ ਜਿਹੜਾ ਮਨ ਹੈਗਾ, ਜਿਹੜਾ ਉਹਦਾ ਧਿਆਨ ਹੈਗਾ, ਉਹ ਬ੍ਰਹਮਾ ਹੈਗਾ। ਉਹ ਇੱਕ ਸਰੀਰ ਦੇ ਵਿੱਚ ਇਹਨੂੰ ਗਿਆਨ ਇੰਦਰੇ ਮਿਲੇ ਆ, ਉਹਨਾਂ ਗਿਆਨ ਇੰਦਰਿਆਂ ਦੁਆਰਾ ਗਿਆਨ ਲੈਣ ਲਈ ਉਹ gurbani ਦਾ ਉਪਦੇਸ਼ ਲੈਣ ਦੇ ਲਈ ਇਹਨਾਂ ਨੂੰ ਵਰਤ ਰਿਹਾ ਹੈਗਾ, ਤੇ ਉਹਦੇ ਨਾਲ ਉਹ ਗਿਆਨ ਲੈਣਾ ਹੈਗਾ। ਤੇ ਗਿਆਨ ਲੈ ਕੇ ਬ੍ਰਹਮਾ ਜਿਹੜਾ ਹੈਗਾ, ਮਨ ਹੈਗਾ ਬ੍ਰਹਮਾ, ਇਹਨੇ ਬ੍ਰਹਮ ਬਣਨਾ ਹੈਗਾ। ਤੇ ਜਦੋਂ ਇਹਨੂੰ ਸੱਚ ਦੀ ਸਮਝ ਆ ਜੂਗੀ, ਆਪਣਾ ਜਿਹੜਾ ਮੂਲ ਬ੍ਰਹਮ ਹੈ ਉਹ ਤਾਂ ਪਹਿਲਾਂ ਹੀ ਹੁਕਮ ਅਨੁਸਾਰ ਹੀ ਹੈਗਾ, ਹੁਕਮੀ ਬੰਦਾ ਹੈਗਾ, ਪਰ ਉਹਦੇ ਵਿੱਚ ਮਨ ਦੇ ਵਿੱਚ ਮਾਇਆ ਦੀਆਂ ਇੱਛਾਵਾਂ ਹੈਗੀਆਂ, ਇੱਛਾਵਾਂ ਵੱਲੋਂ ਜਦੋਂ ਆਪਣੇ ਮਨ ਨੂੰ ਸੁੰਨ ਕਰ ਲੈਂਦਾ ਹੈਗਾ, ਵਾਪਸ ਆ ਜਾਂਦਾ ਹੈਗਾ, ਮਨ ਨੂੰ ਜਿੱਤ ਲੈਂਦਾ ਹੈ, ਤਾਂ ਉਹ ਬ੍ਰਹਮ ਬਣ ਜਾਂਦਾ ਹੈ। ਫਿਰ ਉਹ ਉਹਦਾ ਮਨ ਇੱਕ ਹੋ ਜਾਂਦਾ ਹੈਗਾ, ਪੂਰਨ ਬ੍ਰਹਮ ਬਣ ਜਾਂਦਾ ਹੈ। ਜਦੋਂ ਪੂਰਨ ਬ੍ਰਹਮ ਹੋ ਜਾਂਦਾ ਹੈ, ਜਿਹੜਾ ਅਰਧੋ ਅਰਧ ਸਮਾਇਆ ਸੀ, ਅੱਧਾ ਧਿਆਨ ਸਰੀਰ ਵਿੱਚ ਗਿਆਨ ਇੰਦਰੀਆਂ ਵਿੱਚ ਕੰਮ ਕਰਦਾ ਸੀ, ਅੱਧਾ ਹਿਰਦੇ ਵਿੱਚ ਸਾਹ ਲੈ ਰਿਹਾ ਸੀ, ਜਦੋਂ ਉਹ ਦੋਨੇ ਧਿਆਨ ਇੱਕ ਹੋ ਜਾਂਦੇ ਹਨ, ਪਹਿਲਾਂ ਫਿਫਟੀ ਫਿਫਟੀ ਕਰ ਲਓ, ਫਿਰ ਉਹ ਫਿਫਟੀ ਫਿਫਟੀ ਪਾ ਕੇ ਹੰਡਰਡ ਪਰਸੈਂਟ ਹੋ ਜਾਂਦਾ ਹੈ, ਇੱਕ ਹੋ ਜਾਂਦਾ ਹੈ। ਕਹਿੰਦੇ ਜਾ ਕੇ ਦਿਲ ਸਾਬਤ ਨਹੀਂ, ਪਹਿਲਾਂ ਦਿਲ ਸਾਬਤਾ ਨਹੀਂ ਸੀ, ਭਾਵ ਪੰਜਾਹ ਪਰਸੈਂਟ ਧਿਆਨ ਗਿਆਨ ਇੰਦਰੀਆਂ ਵਿੱਚ ਕੰਮ ਕਰਦਾ ਸੀ ਤੇ ਪੰਜਾਹ ਪਰਸੈਂਟ ਅੰਦਰ ਸੀ, ਪਰ ਜਦੋਂ ਉਹ ਜਿਹੜਾ ਪੰਜਾਹ ਪਰਸੈਂਟ ਬਾਹਰ ਸੀ ਉਹ ਵੀ ਅੰਦਰ ਆ ਗਿਆ, ਹੰਡਰਡ ਪਰਸੈਂਟ ਹੋ ਗਿਆ, ਇੱਕ ਹੋ ਗਿਆ। ਆਪਣਾ ਮਨ ਚਿੱਤ ਕਹਾਏ ਬਿਨ ਗੁਰ ਆਪਾ ਨਾ ਜਾਏ। ਹੁਣ ਜਦੋਂ ਆਪਣਾ ਮਨ ਇੱਕ ਮਨ ਤੇ ਇੱਕ ਚਿੱਤ ਦੋਨਾਂ ਦਾ ਸੁਭਾਅ ਇੱਕ ਕਰ ਲਿਆ, ਫਿਰ ਜਦੋਂ gurbani ਦੀ ਸਮਝ ਲੈਂਦੇ ਆ gurbani ਦੀ ਸਮਝ ਆਉਂਦੀ ਹੈ, ਉਹਦੇ ਵਿੱਚੋਂ ਫਿਰ ਮੱਖਣ ਮੱਖਣ ਮਿਲਦਾ ਹੈ, ਫਿਰ ਨਾਮ ਮਿਲਦਾ ਹੈ, ਫਿਰ ਉਹਨੂੰ ਰਸ ਕਿਹਾ ਗਿਆ, ਅੰਮ੍ਰਿਤ ਰਸ। ਉਹ ਜਦੋਂ ਮਿਲਦਾ ਹੈ ਫਿਰ ਉਹਦੇ 'ਚ ਪਤਾ ਲੱਗਦਾ ਹੈ ਕਿ ਜਿਹੜਾ ਆਪਣਾ ਮੂਲ ਹੈਗਾ ਉਹਦਾ ਹੀ ਧਿਆਨ ਤਾਂ ਆਪਾਂ ਹੈਗੇ ਆ। ਅਤੇ ਜਦੋਂ ਉਹਦੇ ਗਿਆਨ ਵਿੱਚ ਪੂਰਾ ਹੋ ਜਾਂਦਾ ਹੈ ਅਤੇ ਉਹ ਪੂਰਾ ਕਿਵੇਂ ਹੋਇਆ, ਉਹ gurbani ਦੇ ਉਪਦੇਸ਼ ਨਾਲ ਹੋਇਆ। ਫਿਰ ਆਪਾਂ ਜਿਨ੍ਹਾਂ ਨੇ ਆਪਾਂ ਨੂੰ gurbani ਦਾ ਉਪਦੇਸ਼ ਦਿੱਤਾ ਹੈ ਉਹਨਾਂ ਤੋਂ ਵੀ ਕੁਰਬਾਨ ਜਾਂਦੇ ਹਾਂ, ਹੁਕਮ ਅਨੁਸਾਰ ਹੀ ਹੋ ਜਾਂਦੇ ਹਾਂ, ਆਪਣੇ ਮੂਲ ਅਨੁਸਾਰ ਹੀ ਫਿਰ ਚੱਲਦੇ ਹੈਗੇ ਆ। ਜਬ ਦੇਖਾਂ ਪਿਰ ਪਿਆਰਾ ਹਰ ਗੁਣ ਰਸ ਰਵਾ ਰਾਮ, ਮੇਰੇ ਅੰਤਰ ਹੋਏ ਵਿਗਾਸ ਪ੍ਰਿਯੋ ਪ੍ਰਿਯੋ ਸੱਚ ਨਿਤ ਚਵਾ ਰਾਮ। ਕਹਿੰਦੇ ਹੁਣ ਪਹਿਲਾਂ ਤਾਂ ਆਪਣੇ ਮੂਲ ਦਾ ਗਿਆਨ ਨਹੀਂ ਸੀਗਾ, ਹੁਣ ਜਦੋਂ gurbani ਦੇ ਸ਼- ਉਪਦੇਸ਼ ਨਾਲ ਗੁਰ ਪ੍ਰਸਾਦ ਦੇ ਨਾਲ ਜਿਹੜਾ ਹੈਗਾ ਆਪਣੇ ਮੂਲ ਨੂੰ ਸਮਝ ਲਿਆ ਹੈਗਾ, ਤੇ ਹੁਣ ਕੀ ਹੁੰਦਾ? ਕਹਿੰਦੇ ਜਬ ਦੇਖਾਂ ਪਿਰ ਪਿਆਰਾ, ਜਦੋਂ ਮੈਂ ਉਹਨੂੰ ਦੇਖਦਾ ਹਾਂ, ਭਾਵ ਜਦੋਂ ਮੈਂ ਉਹਨੂੰ ਸਮਝਦਾ, ਹੁਣ ਦੇਖਣਾ ਕੋਈ ਦੇਖਣ ਵਾਲੀ ਗੱਲ ਨਹੀਂ ਹੈਗੀ, ਅਕਾਲ ਮੂਰਤ ਹੈਗਾ। ਜਦੋਂ ਉਹਨੂੰ ਮੈਂ ਆਪਣੇ ਪਿਆਰੇ ਨੂੰ ਦੇਖਦਾ, ਹਰ ਗੁਣ ਰਸ ਰਵਾ ਰਾਮ। ਹੁਣ ਮੈਂ ਜਿਹੜੇ ਹਰ ਦੇ ਗੁਣ ਦੇ ਗੁਣਾਂ ਦੇ ਵਿੱਚ ਗੁਣਾਂ ਦੇ ਵਿੱਚੋਂ ਰਸ ਲੈਂਦਾ ਤੇ ਆਪਣਾ ਜਿਹੜਾ ਮੂਲ ਰਾਮ ਉਹਦੇ ਵਿੱਚ ਰਵਿਆ ਰਹਿੰਦਾ। ਕਿਉਂਕਿ ਜਿਹੜੀ ਕਿਸੇ ਦੇ ਵੀ ਅੰਦਰ ਬੁੱਧੀ ਦੇ ਵਿੱਚ, ਅਕਲ ਦੇ ਵਿੱਚ ਜਿਹੜੀ ਸ਼ਕਤੀ ਆ ਉਹ ਗੁਣਾਂ ਦੀ ਹੈਗੀ ਆ। ਹੁਣ ਜਿਹਦੇ ਅੰਦਰ ਅੱਠ ਗੁਣ ਹੋਣ ਤੇ ਉਹਦੇ ਵਰਗਾ ਤਾਂ ਫਿਰ ਉਹੀ ਹੈਗਾ, ਜੈਸਾ ਤੂੰ ਤੈਸਾ ਤੂੰ ਹੀ ਹੈ ਰੇ ਕਿਆ ਉਪਮਾ ਦੀ, ਉਹਦੇ ਵਰਗਾ ਹੋਰ ਕੋਈ ਦੂਸਰਾ ਨਹੀਂ ਹੈਗਾ। ਤੇ ਜਦੋਂ ਉਹ ਗੁਣਾਂ ਦੀ ਵਿਚਾਰ ਕਰਦੇ ਹਾਂ, ਮੇਰੇ ਅੰਤਰ ਹੋਏ ਵਿਗਾਸ ਪ੍ਰਿਯ ਪ੍ਰਿਯ ਸੱਚ ਨਿਤ ਚਵਾ ਰਾਮ। ਫਿਰ ਕਹਿੰਦੇ ਹੁਣ ਉਹਦੇ ਨਾਲ ਮੇਰੇ ਅੰਦਰ ਵਿਗਾਸ ਹੁੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਜਿਹੜੇ ਭਗਤਾਂ ਦੇ ਮਨ ਵਿੱਚ ਵਿਗਾਸ ਉਹ ਗੁਣਾਂ ਦੀ ਵਿਚਾਰ ਕਰਨ। ਗਿਆਨ ਵਿਚਾਰੇ ਸੋ ਗਿਆਨੀ ਹੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਗੁਣਾਂ ਦੇ ਵਿੱਚੋਂ ਗਿਆਨ ਮਿਲਦਾ ਹੈ ਤੇ ਜਿਹੜਾ ਗੁਣਾਂ ਦੀ ਵਿਚਾਰ ਕਰਨ ਵਾਲਾ ਉਹੀ ਗਿਆਨੀ ਹੁੰਦਾ, ਉਹਦੇ ਅੰਦਰ ਹੀ ਵਿਕਾਸ ਹੁੰਦਾ ਹੈ। ਹੁਣ ਜਿਹੜਾ ਸੱਚ ਦੇ ਗੁਣਾਂ ਦਾ ਹੈਗਾ ਉਹਦਾ ਮੇਰੇ ਅੰਦਰ ਚਾਨਣ ਹੈਗਾ। ਸੱਚ ਨਿਤ ਚਵਾ ਰਾਮ, ਸਦਾ ਹੀ ਹੁਣ ਜਿਹੜੇ ਉਹਦੇ ਗੁਣ ਰਾਮ ਜਿਹੜਾ ਮੂਲ ਹੈ ਉਹਦੇ ਗੁਣਾਂ ਦੀ ਵਿਖਿਆਨ ਕਰਦਾ ਰਹਿੰਦਾ। ਉਹਨਾਂ ਦੇ ਚਵਾ ਦਾ ਮਤਲਬ ਹੁੰਦਾ ਚੱਬਣ ਚੱਲਣ ਰਤਨ ਸੇ ਸੁਨੀਅਰ ਵਹਿ ਗਏ। ਕਹਿੰਦੇ ਚਵਲ ਚਵਲ ਕਰਦਾ ਹੈਗਾ, ਆਪਣਾ ਰਾਮ ਜਿਹੜਾ ਮੂਲ ਹੈਗਾ ਉਹਦੇ ਹੀ ਗੁਣਾਂ ਦੀ ਵਿਆਖਿਆ ਕਰਦਾ, ਉਹਦੇ ਗੁਣਾਂ ਦਾ ਵਿਖਿਆਨ ਕਰਦਾ ਰਹਿੰਦਾ ਹੈਗਾ। ਪ੍ਰਿਯੋ ਚਵਾ ਪਿਆਰੇ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨ ਆਵੇ, ਸ਼ਬਦ ਸਿਗਾਰ ਹੋਵੇ ਨਿਤ ਕਾਮਣ, ਹਰ ਹਰ ਨਾਮ ਧਿਆਵੇ। ਹੁਣ ਕਹਿੰਦਾ ਪ੍ਰਿਯੋ ਚਵਾ ਪਿਆਰੇ ਸ਼ਬਦ ਨਿਸਤਾਰੇ, ਬਿਨ ਦੇਖੇ ਤ੍ਰਿਪਤ ਨਾ ਆਵੇ। ਕਹਿੰਦੇ ਹੁਣ ਕੀ ਕਰਦਾ, ਹੁਣ ਕੀ ਹੁੰਦਾ ਹੈ? ਪ੍ਰਿਯੋ ਚਵਾ, ਹੁਣ ਜਿਹੜਾ ਆਪਣਾ ਮੂਲ ਹੈਗਾ ਉਹਦੇ ਪਿਆਰੇ ਦੇ ਜਿਹੜੇ ਗੁਣ ਹੈਗੇ ਆ ਉਹ ਅਗਿਆਨਤਾ ਤੋਂ ਚਾਨਣ ਵੱਲ ਲਿਜਾਣ ਵਾਲੇ ਹਨ। ਬਿਨ ਦੇਖੇ ਹੁਣ ਉਹਨਾਂ ਨੂੰ ਸਮਝ ਤੋਂ ਬਗੈਰ ਤ੍ਰਿਪਤ ਨਹੀਂ ਆਉਂਦੀ ਹੈਗੀ ਆ, ਮਨ ਅੰਦਰ ਸ਼ਾਂਤੀ ਨਹੀਂ ਆਉਂਦੀ। ਇਸ ਕਰਕੇ ਸਦਾ ਹੀ ਮੈਂ ਉਹਦੇ ਜਿਹੜੇ ਗੁਣ ਹੈਗੇ ਆ ਉਹਨਾਂ ਨੂੰ ਚੱਬਦਾ ਹਾਂ। ਚੱਬਣ ਦਾ ਮਤਲਬ ਹੁੰਦਾ ਉਹਨਾਂ ਨੂੰ ਵਿਚਾਰਦਾ ਰਹਿੰਦਾ, ਜਿਵੇਂ ਭੁੰਚਣਾ ਆਇਆ ਸੀਗਾ। ਸੁੱਤਿਆਂ ਜਿਨ੍ਹਾਂ ਅਰਾਧਿਆਂ ਉੱਠਦਿਆਂ ਨਾਮ ਚਵੇ। ਹੁਣ ਜਿਹੜਾ ਇਹ ਸੰਸਾਰ ਸੁਪਨਾ ਹੈਗਾ ਉਹਦੇ ਵਿੱਚ ਆਪਾਂ ਪਹਿਲਾਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝਦੇ ਹਾਂ। ਜਦੋਂ ਅੰਦਰੋਂ ਸਮਝ ਪੈਦਾ ਹੁੰਦੀ ਉਹਨੂੰ ਚਵਣਾ ਕਿਹਾ ਗਿਆ। ਫਿਰ ਉਹ ਫਿਰ ਚਾਅ ਦੇ ਨਾਲ ਉਹ ਸ਼ਬਦਾਂ ਦੀ ਵਿਆਖਿਆ ਕਰਦਾ ਜਿੰਨੀ ਜਿੰਨੀ ਉਹਨੂੰ ਸਮਝ ਆਉਂਦੀ ਹੈ। ਸ਼ਬਦ ਸ਼ਿੰਗਾਰ ਹੋਵੇ ਨਿਤ ਕਾਮਣ ਹਰ ਹਰ ਨਾਮ ਧਿਆਵੇ। ਹੁਣ ਜਿਹੜੀ ਉਹ ਕਾਮਣ ਹੈਗੀ ਆ, ਹੁਣ ਜਿਹੜੀ ਬੁੱਧੀ ਹੈਗੀ ਆ, ਹਮੇਸ਼ਾ ਹੀ ਜਦੋਂ ਕੁਛ ਬੋਲਦੀ ਆ ਉਹਦਾ ਸ਼ਬਦਾਂ ਦਾ ਸ਼ਿੰਗਾਰ ਹੈਗਾ। ਹੁਣ ਕਿਸੇ ਦਾ ਗਹਿਣਿਆਂ ਦਾ ਸ਼ਿੰਗਾਰ ਹੁੰਦਾ, ਕਿਸੇ ਦੇ ਕੋਲ ਝੂਠ ਦੇ ਗਿਆਨ ਦਾ ਸ਼ਿੰਗਾਰ ਹੈਗਾ, ਝੂਠ ਦੇ ਗਿਆਨ ਵਿੱਚ ਪਰੋ ਪਰੋ ਉਹ ਗੱਲਾਂ ਦੱਸਦਾ। ਹੁਣ ਜਿਹੜੀ ਇੱਥੇ ਕਾਮਣ ਹੈ, ਜਿਹੜੀ ਇੱਥੇ ਬੁੱਧੀ ਹੈਗੀ ਹੈ, ਸੁਹਾਗਣ ਹੈਗੀ ਜਿਹੜੀ, ਉਹਦੇ ਅੰਦਰੋਂ ਗੁਰਬਾਣੀ ਦੇ ਸ਼ਬਦਾਂ ਦੀ ਵਿਚਾਰ ਨਿਕਲਦੀ ਹੈ, ਹਰ ਹਰ ਨਾਮ ਧਿਆਵੇ। ਕਿਉਂਕਿ ਉਹ ਹਮੇਸ਼ਾ ਹੀ ਆਪਣਾ ਮੂਲ ਜਿਹੜਾ ਹੈਗਾ ਹਰ, ਉਹਦੇ ਵਿੱਚ ਧਿਆਨ ਰੱਖਦਾ ਹੈ, ਧਿਆਨ ਰੱਖਦੀ ਹੈ ਜਾਂ ਧਿਆਨ ਰੱਖਦਾ ਹੈ। ਜਦੋਂ ਬੁੱਧੀ ਕਹਿੰਦੇ ਤਾਂ ਉਹ ਇਸਤਰੀ ਲਿੰਗਾ ਬਣਦਾ ਹੈ, ਪਰ ਜਦੋਂ ਉਹਨੂੰ ਪੁਰਖਵਾਚਕ ਵਾਲੇ ਹਰ ਬਣ ਜਾਂਦਾ ਹੈਗਾ। ਹਰ ਦੀ ਬੁੱਧੀ ਹੈਗੀ ਹੈ ਜਿਹੜੀ, ਕਿਉਂਕਿ ਕਹੋ ਕਬੀਰ ਬੁੱਧ ਹਰ ਲਈ ਮੇਰੀ ਬੁੱਧ ਬਦਲੀ ਸਿੱਧ ਪਾਈ। ਹੁਣ ਜਦੋਂ ਆਪਣਾ ਜਿਹੜਾ ਤਨ ਮਨ ਧਨ ਸਭ ਸੌਂਪ ਗੁਰ ਕੋ, ਜਦੋਂ ਆਪਣੇ ਮੂਲ ਨੂੰ ਸੌਂਪ ਦਿੰਦੇ ਹਨ ਤੇ ਬੁੱਧੀ ਉਹਦੇ ਅਨੁਸਾਰ ਹੀ ਹੋ ਜਾਂਦੀ ਹੈ, ਤੇ ਫਿਰ ਉਹ ਸ਼ਬਦਾਂ ਦਾ ਸ਼ਿੰਗਾਰ ਕਰਕੇ ਬੋਲਦੀ ਹੈ ਤੇ ਹੁਕਮ ਦੇ ਵਿੱਚ ਧਿਆਨ ਰੱਖਦੀ ਹੈਗੀ ਆ। ਜਿਵੇਂ ਜਿਵੇਂ ਗੁਰਬਾਣੀ ਦਾ ਉਪਦੇਸ਼ ਹੁੰਦਾ ਹੈ ਉਵੇਂ ਉਵੇਂ ਬਖਿਆਨ ਕਰਦੀ ਹੈ। ਦਇਆ ਦਾਨ ਮੰਗਤ ਜਨ ਦੀਜੇ ਮੈਂ ਪ੍ਰੀਤਮ ਦੇਹੁ ਮਿਲਾਏ, ਅਨਦਿਨ ਗੁਰ ਗੋਪਾਲ ਧਿਆਈ ਹਮ ਸਤਿਗੁਰ ਵਿਟੋ ਕਮਾਏ। ਕਹਿੰਦੇ ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਹੁਣ ਜੀ ਦੀ ਦਇਆ ਕੀ ਹੈਗੀ ਆ, ਜਿਹੜਾ ਗੁਰਬਾਣੀ ਦਾ ਉਪਦੇਸ਼ ਮਿਲਿਆ ਹੈਗਾ ਉਹਦੇ ਨਾਲ ਆਪਣੇ ਆਪ ਨੂੰ ਸਮਝਿਆ ਹੈਗਾ, ਮਨ ਨੂੰ ਜਿੱਤਿਆ ਹੈਗਾ, ਤੇ ਉਹ ਮਨ ਜਿੱਤਣ ਤੋਂ ਬਾਅਦ ਦੂਸਰਿਆਂ ਨੂੰ ਵੀ ਮਨ ਜਿੱਤਣ ਦੀ ਹੀ ਪ੍ਰੇਰਨਾ ਕਰਨੀ ਹੈ ਕਿ ਕਿਸ ਤਰ੍ਹਾਂ ਜਿਹੜਾ ਗੁਰਮੁਖ ਨੇ ਮਨ ਮਾਰਿਆ ਹੈਗਾ, ਮਨਮੁਖ ਤੋਂ ਗੁਰਮੁਖ ਬਣਿਆ ਹੈਗਾ, ਉਹਦੀ ਵਿਆਖਿਆ ਹੀ ਕਰਨ ਨੂੰ ਦਇਆ ਦਇਆ ਜਾਣੇ ਜੀ ਕੀ ਕਿਹਾ ਗਿਆ ਹੈ। ਹੁਣ ਦਇਆ ਦਾਨ ਮੰਗਤ ਜਾਂਦੀ ਜੀ, ਕਹਿੰਦੇ ਸਾਨੂੰ ਹੁਣ ਤੁਸੀਂ ਜਿਹੜਾ ਦਇਆ ਦਾ ਦਾਨ ਜਿਹੜਾ ਦੇਣਾ ਉਹ ਗੁਰਮੁਖੀ ਨਾਮ ਦਾਨ ਇਸ਼ਨਾਨ, ਮੈਨੂੰ ਜਿਹੜਾ ਨਾਮ ਦਾ ਹੀ ਦਾਨ ਆ ਤੇ ਨਾਮ ਦਾ ਹੀ ਇਸ਼ਨਾਨ ਕਰਨਾ ਹੈਗਾ ਗੁਰਮੁਖ ਨੇ। ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰੀ ਗਿਆਨ ਹੈ। ਹੁਣ ਜਿਹੜਾ ਅੰਦਰ ਹਿਰਦੇ ਵਿੱਚ ਵਿਚਾਰ ਕਰਨ ਨੂੰ ਹੀ ਤੀਰਥ ਇਸ਼ਨਾਨ ਗੁਰਬਾਣੀ ਮੰਨਦੀ ਹੈ। ਅੱਠ ਸੱਠ ਤੀਰਥ ਤਿਸ ਸੰਗ ਵਸੈ ਜਿਨ ਏਕ ਸ਼ਬਦ ਲਿਵ ਲਾਈ। ਜਿਹਦੀ ਇੱਕ ਸ਼ਬਦ ਨਾਲ ਭਾਵ ਹੁਕਮ ਅਨੁਸਾਰ ਹੀ ਹੁਕਮ ਦੇ ਵਿੱਚ ਲਿਵ ਲੱਗ ਜਾਂਦੀ ਹੈ, ਉਹਦੇ ਜਿਹੜੇ ਅਠਾਹਠ ਤੀਰਥ ਦਾ ਭਾਵ ਅਠਾਹਠ ਤੀਰਥ ਨਹੀਂ ਹੁੰਦੇ, ਉਹਦਾ ਮਤਲਬ ਅੱਠ ਸੱਠ ਅੱਠ ਸੱਠ ਤੀਰਥ, ਉਹਦੀ ਅੱਠਾਂ ਦੇ ਨਾਲ ਜਿਹੜੀ ਹੈਗੀ ਆ ਸੱਠ ਹੋ ਜਾਂਦੀ, ਗੰਢ ਪੈ ਜਾਂਦੀ ਹੈ ਅੱਠਾਂ ਦੀ, ਉਹਨੂੰ ਸਮਝ ਆ ਜਾਂਦੀ ਹੈ, ਉਹਦੇ ਨਾਲ ਹੀ ਵੱਸਦੇ ਹੈ, ਜਿਹਨੂੰ ਸੱਚ ਦੀ ਸਮਝ ਆ ਜਾਂਦੀ ਹੈ। ਦਇਆ ਦਾਨ ਮੰਗਤ ਜਾਂਦੀ, ਜੇ ਕਹਿੰਦੇ ਮੈਨੂੰ ਜੇ ਦਾਨ ਦੇਣਾ ਤੇ ਮੇਰੇ ਤੇ ਦਇਆ ਕਰਨੀ ਆ, ਮੈਂ ਪ੍ਰੀਤਮ ਦੇਹੁ ਮਿਲਾਈ, ਮੈਨੂੰ ਆਪਣੇ ਮੂਲ ਦੇ ਨਾਲ ਮਿਲਾ ਦਿਓ। ਆਨਦਿਨ ਗੁਰ ਗੋਪਾਲ ਧਿਆਈ ਹਮ ਸਤਿਗੁਰ ਵਿਟੋਂ ਕਮਾਏ। ਕਹਿੰਦੇ ਮੈਂ ਦਿਨ ਰਾਤ ਆਪਣਾ ਮੂਲ ਜਿਹੜਾ ਗੋਪਾਲ ਹੈਗਾ ਉਹਦੇ ਵਿੱਚ ਧਿਆਨ ਰੱਖਾਂ, ਹਮ ਸਤਿਗੁਰ ਵਿਟੋਂ ਕਮਾਏ। ਹੁਣ ਇੱਥੇ ਹਮ ਸ਼ਬਦ ਆ ਗਿਆ ਹੈਗਾ। ਹੁਣ ਇਹਦਾ ਮਤਲਬ ਹੈ ਜਿਹਦਾ ਇੱਕ ਮਨ ਇੱਕ ਚਿੱਤ ਹੋਇਆ ਹੈਗਾ, ਜਿਹਦਾ ਧਿਆਨ ਹੰਡਰਡ ਪਰਸੈਂਟ ਹੋਇਆ ਹੈ, ਇੱਕ ਹੋਏ ਤਾਂ ਉਗਵੇ ਹੈਗਾ। ਹੁਣ ਉਹ ਹੁਣ ਉਹਦਾ ਕੰਮ ਅੱਗੇ ਹੁਕਮ ਵਿੱਚ ਸਮਾਉਣਾ ਹੈ। ਗੁਰ ਸ਼ਬਦ ਸਮਾਇਆ ਅਵਰ ਨਾ ਜਾਣੇ ਕੋਈ। ਕਹਿੰਦੇ ਮੈਨੂੰ ਪਹਿਲਾਂ ਪ੍ਰੀਤਮ ਨਾਲ ਮਿਲਾ ਦਿਓ। ਜੇ ਪ੍ਰੀਤਮ ਨਾਲ ਮਿਲ ਗਿਆ ਹੈਗਾ, ਹੁਣ ਉਹਦਾ ਕੰਮ ਕੀ ਰਹਿ ਜਾਂਦਾ ਹੈਗਾ? ਦਿਨ ਰਾਤ ਆਪਣਾ ਜਿਹੜਾ ਮੂਲ ਉਹਦੇ ਵਿੱਚ ਧਿਆਨ ਰੱਖਦਾ ਹੈਗਾ। ਹੁਣ ਉਹਨੇ ਅੱਗੇ ਧਿਆਨ ਹੁਕਮ ਵਿੱਚ ਰੱਖਣਾ ਹੈਗਾ। ਆਨਦਿਨ ਗੁਰ ਗੋਪਾਲ ਧਿਆਈ ਹਮ ਸਤਿਗੁਰ ਵਿਟੋ ਕੁਮ ਆਏ। ਕਿਉਂਕਿ ਅਸੀਂ ਸੱਚ ਦੇ ਗਿਆਨ ਤੋਂ ਕੁਰਬਾਨ ਜਾਂਦੇ ਹਾਂ, ਜਿਹਨੇ ਸਾਨੂੰ ਆਪਣੇ ਪ੍ਰੀਤਮ ਨਾਲ ਮਿਲਾ ਦਿੱਤਾ। ਪ੍ਰੀਤਮ ਨਾਲ ਮਿਲਣ ਤੋਂ ਬਾਅਦ ਹੁਣ ਅੱਗੇ ਜਿਹੜਾ ਪ੍ਰੀਤਮ ਹੈਗਾ ਉਹਨੇ ਹੁਕਮ ਵਿੱਚ ਸਮਾਉਣਾ ਹੈ। ਹਮ ਪਾਥਰ ਗੁਰਨਾਵ ਬਿਖ ਭਵਜਲ ਤਾਰੀਏ RAM, ਗੁਰਦੇਵੋ ਸ਼ਬਦ ਸੁਭਾਏ ਮੈਂ ਮੂੜ ਨਿਸਤਾਰੀਏ RAM। ਕਹਿੰਦੇ ਅਸੀਂ ਤਾਂ ਪੱਥਰ ਸੀਗੇ, ਗਿਆਨ ਦੀ ਕਿਸ਼ਤੀ ਵਿੱਚ ਚੜ੍ਹ ਕੇ ਜਿਹੜਾ ਇਹ ਜ਼ਹਿਰ ਦਾ ਸਾਗਰ ਸੀ, ਭਵਜਲ ਸੀਗਾ, ਉਹ ਜਿਹੜਾ ਰਾਮ ਉਹਨੇ ਸਾਨੂੰ ਤਾਰ ਦਿੱਤਾ, ਸੱਚ ਦੇ ਗਿਆਨ ਨੇ ਤਾਰ ਦਿੱਤਾ। ਗੁਰਦੇਵੋ ਸ਼ਬਦ ਸੁਭਾਏ, ਮੈਨੂੰ ਜਿਹੜਾ ਸ਼ਬਦ ਦਾ ਜਿਹੜਾ ਮੇਰੇ ਆਪਣੇ ਮੂਲ ਉਹਨੇ ਸ਼ਬਦ ਵਾਲਾ ਸੁਭਾਅ ਉਹਦਾ ਪਹਿਲਾਂ ਹੀ ਸੀਗਾ ਤੇ ਮੈਂ ਵੀ ਸ਼ਬਦ ਵਾਲਾ ਸੁਭਾਅ ਬਣਾ ਲਿਆ। ਮੈਂ ਮੂੜ ਨਿਸਤਾਰੀਏ ਰਾਮ, ਜਿਹੜਾ ਮੈਂ ਮੂਰਖ ਸੀਗਾ ਅਗਿਆਨਤਾ ਦੇ ਹਨੇਰੇ ਵਿੱਚੋਂ ਆਪਣੇ ਰਾਮ ਜਿਹੜਾ ਮੂਲ ਦੇ ਨਾਲ ਜੁੜ ਕੇ ਮੈਂ ਵੀ ਤਰ ਗਿਆ ਹੈਗਾ। ਉਹਦੇ ਸੰਗ ਲੱਗ ਕੇ ਉਹਦੇ ਨਾਲ ਨਾਲ ਜੁੜਨ ਦੇ ਕਰਕੇ ਮੈਂ ਮਾਇਆ ਤੋਂ ਅਲਿਪਤ, ਉਹ ਮਾਇਆ ਤੋਂ ਲਿਪਤ ਹੈ ਜਿਹੜਾ ਆਪਣਾ ਮੂਲ ਹੈਗਾ। ਤੇ ਜੇ ਮਨ ਉਹਦੇ ਵਿੱਚ ਧਿਆਨ ਲਾਵੇ ਤਾਂ ਇਹ ਵੀ ਅਲਿਪਤ ਹੋ ਜਾਂਦਾ ਹੈ। ਹਮ ਮੂੜ ਮੁਗਧ ਕਿਛ ਮਿਤ ਨਾਹੀ, ਤੂੰ ਅਗੰਮ ਵੱਡ ਜਾਣਿਆ, ਤੂੰ ਆਪ ਦਿਆਲ ਦਇਆ ਕਰ ਮੇਲੇ, ਹਮ ਨਿਰਗੁਣੀ ਨਿਮਾਣਿਆ। ਕਹਿੰਦੇ ਅਸੀਂ ਤਾਂ ਮੂੜ ਮੁਗਧ ਬਹੁਤ, ਹਮ ਮੂੜ ਮੁਗਧ ਮੂਰਖ ਹੈਗੇ ਆ, ਮੁਗਧ ਹੈਗੇ, ਮਨ ਦੀਆਂ ਇੱਛਾਵਾਂ ਪਿੱਛੇ ਚੱਲਣ ਵਾਲੇ ਆ। ਕਿਛ ਮਿੱਤ ਨਹੀਂ ਪਾਈ, ਤੇਰੀ ਮਿੱਤ ਨੂੰ ਪਾ ਨਹੀਂ ਸਕਦੇ। ਤੂੰ ਅਗੰਮ ਵੱਡ ਜਾਣਿਆ, ਤੂੰ ਵੱਡਾ ਅਗੰਮ ਹੈ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ ਹੋਏ। ਜਿਹੜਾ ਉਹਨੂੰ ਅਗੰਮ ਅਗਾਧ ਪਾਰ ਬ੍ਰਹਮ ਮੰਨਦਾ ਹੈਗਾ ਉਹਨੂੰ ਹੀ ਮੁਕਤੀ ਮਿਲਦੀ ਹੈ। ਜਿਹੜਾ ਬਾਹਰ ਇਹ ਤੀਰਥਾਂ 'ਤੇ ਲੱਭਦਾ ਫਿਰਦਾ ਹੈਗਾ ਤੇ ਉਹਨੂੰ ਨਹੀਂ ਮਿਲਦੀ ਹੈਗੀ। ਇਸ ਕਰਕੇ ਕਹਿੰਦੇ ਤੂੰ ਅਗੰਮ ਵੱਡ ਜਾਣ, ਤੂੰ ਅਗੰਮ ਹੈਗਾ ਤੇ ਵੱਡਾ ਹੈਗਾ, ਅਸੀਂ ਤੈਨੂੰ ਜਾਣਿਆ ਹੈਗਾ, ਭਾਵ ਤਾਂ ਅਸੀਂ ਤੈਨੂੰ ਮੰਨਦੇ ਹਾਂ ਕਿ ਤੂੰ ਅਗੰਮ ਅਗਾਧ ਹੈਗਾ, ਸਾਡੀ ਬੁੱਧੀ ਤੋਂ ਪਰੇ ਹੈਗਾ, ਕਿਉਂਕਿ ਤੂੰ ਦਿਆਲ ਹੈ, ਇਸ ਕਰਕੇ ਦਇਆ ਕਰ ਤੂੰ ਆਪਣੇ ਆਪ ਨਾਲ ਮੇਲਿਆ ਹੈ। ਤੇ ਅਸੀਂ ਹਮ ਨਿਰਗੁਣੀ ਨਿਮਾਣਿਆ, ਸਾਡੇ ਵਿੱਚ ਕੋਈ ਗੁਣ ਨਹੀਂ ਹੈ, ਨਿਮਾਣੇ ਹੈ, ਪਰ ਤੂੰ ਬੜੀ ਕਿਰਪਾ ਕੀਤੀ ਹੈ, ਦਇਆ ਕੀਤੀ ਹੈ, ਆਪਣੇ ਨਾਲ ਜੋੜਿਆ ਹੈਗਾ। ਹੁਣ ਜੁੜ ਉਹ ਸਕਦਾ, ਕਹਿੰਦੇ ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਜੇ ਸੱਚ ਦੇ ਗਿਆਨ ਨੂੰ ਲੈਣ ਦੀ ਕਿਸੇ ਅੰਦਰ ਇੱਛਾ ਹੋਵੇ ਤਾਂ ਹੁਕਮ ਜਿਹੜਾ ਹੈਗਾ ਉਹਨੂੰ ਆਪਣੇ ਕੋਲ ਬਿਠਾਲ ਕੇ ਫੇਰ ਉਹਨੂੰ ਜਿਹੜਾ ਸ਼ਬਦ ਦਾ ਗਿਆਨ, ਸੱਚ ਦਾ ਗਿਆਨ ਮਿਲਦਾ ਹੈਗਾ। ਸ਼ਰਤ ਇਹ ਹੈ ਕਿ ਅੰਦਰ ਸੱਚ ਨੂੰ ਸਮਝਣ ਦੀ ਇੱਛਾ ਹੋਵੇ। ਅਨੇਕ ਜਨਮ ਪਾਪ ਕਰ ਭਰਮੇ ਹੁਣ ਤਉ ਸਰਣਾਗਤ ਆਏ, ਦਇਆ ਕਰ ਰਖ ਲੇਵੋ ਹਰ ਜੀਉ, ਹਮ ਲਾਗੈ ਸਤਿਗੁਰ ਪਾਏ। ਕਹਿੰਦੇ ਅਨੇਕਾਂ ਜਨਮ ਤੋਂ ਹੁਕਮ ਦਾ ਵਿਰੋਧ ਕਰਨ ਕਰਕੇ ਭਰਮ ਵਿੱਚ ਫਸੇ ਹੋਏ ਸੀ, ਹੁਣ ਅਸੀਂ ਤੇਰੀ ਸ਼ਰਨ ਵਿੱਚ ਆ ਗਏ ਹਾਂ, ਹੁਕਮ ਦੀ ਸ਼ਰਨ ਵਿੱਚ ਆ ਗਏ ਹਾਂ। ਦਇਆ ਕਰ ਰੱਖ ਲੇਵੋ, ਕਹਿੰਦਾ ਦਇਆ ਕਰਕੇ ਹੁਣ ਸਾਨੂੰ ਰੱਖ ਲਵੋ। ਆਪਣੇ ਮੂਲ ਨੂੰ ਸੰਬੋਧਨ ਕਰਕੇ ਬੁੱਧੀ ਕਹਿੰਦੀ ਹੈ ਕਿ ਹੁਣ ਮੈਂ ਸੱਚ ਦੇ ਅਨੁਸਾਰ ਹੀ ਹੋ ਗਈ ਹਾਂ, ਹੁਕਮ ਅਨੁਸਾਰ ਹੀ ਹੋ ਗਈ ਹਾਂ, ਜਿਵੇਂ ਗੁਰਬਾਣੀ ਦਾ ਉਪਦੇਸ਼ ਉਹਦੇ ਅਨੁਸਾਰ ਚੱਲਦੀ, ਇਸ ਕਰਕੇ ਹੁਣ ਮੈਨੂੰ ਰੱਖ ਲਵੋ, ਮੇਰੀ ਸਹਾਇਤਾ ਕਰੋ। ਕਿਉਂਕਿ ਆਪਣਾ ਮੂਲ ਤਾਂ ਹੀ ਸਹਾਇਤਾ ਕਰਦਾ ਹੈ, ਸੱਚ ਨੂੰ ਸਮਝਣ ਵੱਲ ਚੱਲੀਏ, ਮਨ ਦੀ ਮਰਜ਼ੀ ਨੂੰ ਛੱਡੀਏ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ RAM, ਜੋਤੀ ਜੋਤ ਮਿਲਾਈ ਕਾਇਆ ਗੜ ਸੋਹਿਆ RAM। ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ, ਕਿਉ ਸਾਸ ਗਰਾਸ ਵਿਸਾਰੀਏ। ਅਦਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਹੋ ਸਤਿਗੁਰ ਕੇ ਬਲਿਹਾਰੀਏ। ਕਹਿੰਦੇ ਜਿਹੜਾ ਗੁਰ ਹੈਗਾ ਉਹ ਪਾਰਸ ਹੈਗਾ। ਜਿਵੇਂ ਕਹਿੰਦੇ ਆ ਕਿ ਜਿਹੜਾ ਪਾਰਸ ਹੈਗਾ ਉਹ ਤਾਂਬੇ ਦੇ ਲੋਹੇ ਨੂੰ ਸੋਨਾ ਕਰ ਦਿੰਦਾ ਹੈ, ਪਰ ਜਿਹੜਾ ਆਪਣਾ ਮੂਲ ਗੁਰ ਹੈਗਾ, ਜਿਹੜਾ ਆਪਣਾ ਮੂਲ ਹੈਗਾ, ਉਹ ਹਰ ਕਾ ਸੇਵਕ ਸੋ ਹਰ ਜਿਹਾ, ਜਿਹੜਾ ਉਹਦੀ ਸ਼ਰਨ ਵਿੱਚ ਜਾਂਦਾ ਉਹਨੂੰ ਆਪਣੇ ਵਰਗਾ ਬਣਾ ਲੈਂਦਾ ਹੈਗਾ। ਕਹਿੰਦੇ ਗੁਰ ਪਾਰਸ, ਕਹਿੰਦੇ ਗੁਰ ਤਾਂ ਪਾਰਸ ਹੈਗਾ ਤੇ ਅਸੀਂ ਲੋਹੇ ਹੈਗੇ, ਲੋਹਾ ਹੈਗੇ ਆ, ਮਨ ਲੋਹਾ, ਮਨ ਨੂੰ ਲੋਹਾ ਵੀ ਕਿਹਾ ਗਿਆ ਹੈਗਾ। ਮਿਲ ਕਾਂਚਨ ਹੋਇਆ ਰਾਮ, ਜਦੋਂ ਆਪਣੇ ਮੂਲ ਨਾਲ ਮਿਲ ਜਾਂਦਾ ਹੈਗਾ, ਜਦੋਂ ਆਪਣਾ ਧਿਆਨ ਬਾਹਰ ਮੁਖੀ ਤੋਂ ਅੰਤਰਮੁਖੀ ਧਿਆਨ ਹੋ ਜਾਂਦਾ ਹੈਗਾ ਤੇ ਇਹ ਸੋਨਾ ਬਣ ਜਾਂਦਾ। ਪਰ ਸੋਨਾ ਤਾਂ ਮਾਇਆ ਹੈ, ਇੱਥੇ ਕੰਚਨ ਸ਼ਬਦ ਦਾ ਅਰਥ ਹੈ, ਫਿਰ ਇਹਦੇ ਵਿੱਚ ਕੱਚ ਨਹੀਂ ਰਹਿ ਜਾਂਦਾ। ਜਦੋਂ ਆਪਾਂ ਬਾਹਰ ਮੁਖੀ ਧਿਆਨ ਹੈਗਾ, ਬਾਹਰ ਸੰਸਾਰ ਨਾਲ ਜੁੜੇ ਹਾਂ, ਕਹਿੰਦੇ ਬਿਨਸ ਜਾਏਗੀ ਇਹ ਝੂਠੀ ਦੇਹੀ। ਜੇ ਸੰਸਾਰ ਨਾਲ ਜੁੜੇ ਹਾਂ ਤਾਂ ਆਪਣੀ ਦੇਹੀ ਨਾਲ ਵੀ ਜੁੜੇ, ਕਾਚੀ ਦੇਹੀ ਹੈਗੀ ਆ। ਜਿਹੜਾ ਆਪਣੇ ਕੋਲ ਗਿਆਨ ਹੈਗਾ, ਮਨ ਕੋਲ ਗਿਆਨ, ਇਹ ਅਵਿਦਿਆ ਦਾ ਹੈਗਾ। ਹੁਣ ਇਹਦੇ ਨਾਲ ਜੁੜੇ ਹੋਣ ਕਰਕੇ ਕਾਚੀ ਦੇਹੀ ਹੈਗੀ ਆ। ਪਰ ਜੇ ਇਹ ਧਿਆਨ ਬਾਹਰ ਮੁਖੀ ਧਿਆਨ ਨੂੰ ਛੱਡ ਕੇ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਹਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੇਵੇ, ਆਪਣੇ ਮੂਲ ਨਾਲ ਸ਼ਬਦ ਵਿਚਾਰ ਕਰਨੀ ਸ਼ੁਰੂ ਕਰ ਦੇਵੇ, ਤਾਂ ਇਹ ਵੀ ਕੰਚਨ ਬਣ ਜਾਂਦਾ ਹੈ। ਭਾਵ ਇਹ ਉਹਦੇ ਵਰਗਾ ਹੀ ਬਣ ਜਾਂਦਾ ਜਿੱਦਾਂ ਦਾ ਇਹ ਆਪਣਾ ਮੂਲ ਹੈਗਾ। ਬੋਲੇ ਭਰਤਰੀ ਸਤ ਸਰੂਪ ਪਰਮ ਤੱਤ ਮੈਂ ਰੇਖ ਨਾ ਰੂਪ। ਉਹ ਪਰਮ ਤੱਤ ਹੈਗਾ ਤੇ ਉਹਦਾ ਧਿਆਨ ਹੀ ਹੈਗਾ, ਤੇ ਧਿਆਨ ਜਦੋਂ ਉਹਦੇ ਕੋਲ ਮਿਲ ਗਿਆ ਤਾਂ ਉਹਦਾ ਜਿਹੜਾ ਧਿਆਨ ਉਹ ਪੂਰਾ ਹੋ ਜਾਂਦਾ ਹੈਗਾ। ਅੰਦਰਲਾ ਮੂਲ ਤਾਂ ਸਾਹ ਲੈਂਦਾ ਹੈ, ਉਹਦਾ ਜਿਹੜਾ ਧਿਆਨ, ਉਹਨੂੰ ਧਿਆਨ ਬਾਹਰ ਮੁਖੀ ਸੀਗਾ, ਉਹਨੂੰ ਜੋਤੀ ਕਿਹਾ ਗਿਆ, ਤੇ ਜਿਹੜਾ ਅੰਦਰ ਸਾਹ ਲੈਂਦਾ ਉਹਨੂੰ ਜੋਤ ਕਿਹਾ ਗਿਆ। ਹੁਣ ਜਿਹੜਾ ਬਾਹਰ ਧਿਆਨ, ਜਿਵੇਂ ਇੱਕ ਮਨੁੱਖ ਹੈਗਾ, ਉਹਦਾ ਧਿਆਨ ਜਿਹੜਾ ਬਾਹਰ ਜਾਂਦਾ ਹੈਗਾ, ਜਦੋਂ ਆਪਾਂ ਸਵੇਰ ਨੂੰ ਉੱਠਦੇ ਹਾਂ ਆਪਣਾ ਧਿਆਨ ਤ੍ਰਿਕੁਟੀ ਵਿੱਚ ਜਾਂਦਾ ਹੈ, ਫਿਰ ਆਪਾਂ ਨੂੰ ਯਾਦ ਆਉਂਦਾ ਕਿ ਆਪਾਂ ਅੱਜ ਆਹ ਕੰਮ ਕਰਨਾ, ਅੱਜ ਉਹ ਕੰਮ ਕਰਨਾ ਹੈਗਾ, ਤੇ ਉਹ ਕੰਮਾਂ ਵਿੱਚ ਲੱਗ ਜਾਂਦੇ ਹਨ। ਪਰ ਜੇ ਕਿਸੇ ਦਾ ਧਿਆਨ ਸਵੇਰੇ ਤ੍ਰਿਕੁਟੀ ਵਿੱਚ ਜਾਣ ਤੋਂ ਬਾਅਦ ਵੀ ਸ਼ਬਦ ਨਾਲ ਜੁੜਿਆ ਰਹਿੰਦਾ ਹੈ, ਤਾਂ ਉਹ ਫੇਰ ਵੀ ਇੱਕ ਹੀ ਹੈ, ਚਾਹੇ ਤ੍ਰਿਕੁਟੀ ਵਿੱਚ ਜਾ ਕੇ ਸੰਸਾਰੀ ਕੰਮ ਵੀ ਕਰਦਾ ਹੈਗਾ। ਗੁਰਮੁਖ ਮਾਇਆ ਵਿੱਚ ਉਦਾਸੀ, ਉਹ ਗੁਰਮੁਖ ਹੁੰਦੇ, ਉਹ ਮਾਇਆ ਦੇ ਵਿੱਚ ਰਹਿੰਦੇ ਆ, ਹੋਇਆ ਵੀ ਉਦਾਸ ਰਹਿੰਦੇ ਆ, ਭਾਵ ਸੰਸਾਰ ਤੋਂ ਅਲੱਗ ਰਹਿੰਦੇ, ਕਿਉਂਕਿ ਸ਼ਬਦ ਵਿਚਾਰ ਕਰਦੇ ਰਹਿੰਦੇ ਆ। ਤੇ ਇਸ ਤਰ੍ਹਾਂ ਜਿਹੜੀ ਜੋਤੀ, ਜਿਹੜਾ ਧਿਆਨ ਬਾਹਰ ਮੁਖੀ ਸੀ, ਉਹ ਜਦੋਂ ਆਪਣੇ ਮੂਲ ਨਾਲ ਮਿਲ ਗਿਆ, ਫਿਰ ਜਿਹੜੀ ਆਪਣੀ ਗੁਪਤ ਦੇਹੀ ਸੀ ਉਹਦੇ ਵਿੱਚ ਜਿਹੜਾ ਰਾਮ, ਉਹਦਾ ਗਿਆਨ ਪੂਰਾ ਹੋ ਜਾਂਦਾ ਹੈਗਾ।
ਪਹਿਲਾਂ ਉਹਦਾ ਧਿਆਨ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਹੁਣ ਪਹਿਲਾਂ ਰਾਮ ਨੂੰ ਨਿਕਾਲਾ ਕਾਹਦੇ ਪਿਆ ਸੀਗਾ? ਕਿਉਂਕਿ ਇਹਦੀ ਮਨ ਬੁੱਧੀ ਇਹਦੇ ਕੰਟਰੋਲ ਵਿੱਚ ਨਹੀਂ ਸੀ। ਪਰ ਜਦੋਂ ਮਨ ਬੁੱਧੀ ਗਿਆਨ ਲੈ ਲੈਂਦੇ ਹਨ ਤੇ ਆਪਣੇ ਮੂਲ ਦੇ ਨਾਲ ਸ਼ਬਦ ਵਿਚਾਰ ਕਰਦੇ ਹਨ, ਤਾਂ ਇਹਨਾਂ ਦਾ ਜਿਹੜਾ ਸੁਭਾਅ ਇੱਕ ਹੋ ਜਾਂਦਾ ਹੈਗਾ, gurbani ਅਨੁਸਾਰ ਹੋ ਜਾਂਦਾ ਹੈ, gurbani ਦੇ ਉਪਦੇਸ਼ ਅਨੁਸਾਰ ਹੋ ਜਾਂਦਾ ਹੈ। ਦੋ ਸੁਭਾਵਾਂ ਨੂੰ ਇੱਕ ਹੋਣ ਨੂੰ ਹੀ ਜੋਤੀ ਜੋਤ ਮਿਲਾਉਣਾ ਕਿਹਾ ਗਿਆ। ਦੋ ਵਿਅਕਤੀ ਹੈ, ਜੇ ਉਹਨਾਂ ਦਾ ਸੁਭਾਅ ਮਿਲਦਾ ਤਾਂ ਉਹਨਾਂ ਦੀ ਜਿਹੜੀ ਜੋਤ, ਉਹਨਾਂ ਦੇ ਅੰਦਰ ਜਿਹੜੀ ਅਕਲ ਆ, ਜਿਹੜੀ ਬੁੱਧੀ, ਉਹ ਸੇਮ ਹੈਗੀ ਆ। ਜਿਵੇਂ ਦੋ ਡਾਕਟਰ ਹੈਗੇ ਆ ਤੇ ਜੇ ਹਾਰਟ ਸਪੈਸ਼ਲਿਸਟ ਹੈ ਤੇ ਦੂਸਰਾ ਵੀ ਹਾਰਟ ਸਪੈਸ਼ਲਿਸਟ ਹੈ, ਤੇ ਦੋਨਾਂ ਦੀ ਜੋਤ ਜਿਹੜੀ ਹੈਗੀ, ਦੋਨਾਂ ਦੇ ਅੰਦਰ ਜਿਹੜੀ ਗਿਆਨ ਹੈ, ਬੁੱਧ ਬਲ ਹੈਗਾ, ਉਹ ਇੱਕੋ ਹੀ ਹੈਗਾ। ਤੇ ਇਸ ਤਰ੍ਹਾਂ ਜੋਤੀ ਜੋਤ, ਹੁਣ ਜਿਹੜਾ ਅੰਦਰ ਜਿਹੜਾ ਜੋਤ ਜੋਤ ਹੈ ਉਹ ਤਾਂ ਪਹਿਲਾਂ ਹੀ ਹੁਕਮ ਅਨੁਸਾਰ ਹੈ, ਪਰ ਬਾਹਰ ਜਿਹੜਾ ਧਿਆਨ ਸੀਗਾ ਉਹਨੇ ਜਦੋਂ ਆਪਣੀ ਕਲਪਨਾ ਨੂੰ ਮਾਰ ਲਿਆ ਤੇ ਆਪਣੇ ਮੂਲ ਦੇ ਨਾਲ ਮਿਲ ਗਈ, ਸ਼ਬਦ ਵਿਚਾਰ ਕਰਕੇ ਮਿਲਣ ਤੋਂ ਬਾਅਦ ਫਿਰ ਆਪਣੇ ਜਿਹੜਾ ਕਾਇਆ ਜਿਹੜੀ ਗੁਪਤ ਦੇਹੀ ਹੈ ਉਹਦੇ ਵਿੱਚ ਰਾਮ ਸੋਂਹਦਾ ਹੈ, ਉਹਨੂੰ ਅੰਦਰ ਸੱਚ ਦਾ ਗਿਆਨ, ਉਹਨੂੰ ਉਹ ਬ੍ਰਹਮ ਕਾ ਬੇਤਾ ਬਣ ਜਾਂਦਾ ਹੈ। ਕਾਇਆ ਗੜ ਸੋਹਿਆ ਮੇਰੇ ਪ੍ਰਭ ਮੋਹਿਆ, ਕਿਉ ਸਾਸ ਗਿਰਾਸ ਵਿਸਾਰੀਏ, ਅਦਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ ਹੋ ਸਤਿਗੁਰ ਕੇ ਬਲਿਹਾਰੀਏ। ਜਿਹੜਾ ਆਪਣੇ ਧਿਆਨ ਨੂੰ ਬਾਹਰ ਮੁਖੀ ਤੋਂ ਅੰਤਰਮੁਖੀ ਕਰ ਲੈਂਦਾ ਹੈ, ਆਤਮ ਧਿਆਨੀ ਆਤਮ ਧਿਆਨਧਾਰੀ ਬਣ ਜਾਂਦਾ ਹੈ, ਤੇ ਉਹ ਫਿਰ ਕਾਇਆ ਆਪਣੀ ਜਿਹੜੀ ਕਾਇਆ ਹੈਗੀ, ਜਿਹੜੀ ਗੁਪਤ ਦੇਹੀ, ਉਹਦੇ ਵਿੱਚ ਸੋਹੰਦਾ ਹੈਗਾ, ਸੁੰਦਰ ਲੱਗਦਾ ਹੈਗਾ। ਮੇਰੇ ਪ੍ਰਭ ਮੋਹਿਆ। ਫਿਰ ਜਿਹੜਾ ਧਿਆਨ ਜਿਹੜਾ ਆਪਣੇ ਅੰਦਰ ਜਦੋਂ ਸੱਚ ਪੈਦਾ ਹੁੰਦਾ, ਜਦੋਂ ਆਪਾਂ ਸੱਚ ਨੂੰ ਸਮਝਣ ਲੱਗਦੇ, ਜਿਹੜਾ ਆਪਣੇ ਮੂਲ ਨੂੰ ਆਪਾਂ ਚੰਗੇ ਲੱਗਦੇ ਹਾਂ, ਮੂਲ ਨੂੰ ਚੰਗੇ ਲੱਗਦੇ, ਚਿੱਤ ਤੇ ਮਨ ਤੇ ਚਿੱਤ ਜਦੋਂ ਦੋਨੇ ਇੱਕ ਹੋ ਜਾਂਦੇ ਹਨ, ਅੱਗੇ ਉਹ ਫਿਰ ਹੁਕਮ ਨੂੰ ਚੰਗੇ ਲੱਗਦੇ ਹਨ। ਕਿਉਂ ਸਾਸ ਗਰਾਸ ਵਿਸਾਰੀਏ। ਹੁਣ ਜਦੋਂ ਆਪਾਂ ਮੂਲ ਨੂੰ ਭਾ ਗਿਆ, ਉਹਨੂੰ ਮਨ ਉਹਨੇ ਜਿੱਤ ਲਿਆ, ਫਿਰ ਉਹਨੂੰ ਸਮਝ ਪੈਂਦੀ ਹੈ ਕਿ ਕਿਉਂ ਸਾਸ ਗਰਾਸ ਵਿਸਾਰੀਏ, ਕਿ ਕਿਉਂਕਿ ਆਪਣੇ ਜਿਹੜੇ ਹਰੇਕ ਸਾਸ ਨਾਲ ਆਪਾਂ ਉਹਨੂੰ ਕਿਉਂ ਵਿਸਾਰਦੇ, ਉਹਨੂੰ ਵਿਸਾਰਨਾ ਨਹੀਂ ਚਾਹੁੰਦਾ। ਜੇ ਨਹੀਂ ਇੰਨੇ ਗੁਣ, ਜਿਵੇਂ ਹੁਣ ਧਰਤੀ, ਚੰਦ, ਸੂਰਜ, ਸਾਰਾ ਕੁਛ ਪਰਮੇਸ਼ਰ ਨੇ ਦਿੱਤਾ ਹੈ, ਜਿਹਦੇ ਇੰਨੇ ਗੁਣ ਹਨ, ਇੰਨਾ ਕੁਛ ਆਪਾਂ ਨੂੰ ਮਿਲਿਆ, ਆਪਾਂ ਤਾਂ ਇਹਦੇ ਵਿੱਚ ਕੁਛ ਵੀ ਨਹੀਂ ਆਪਣਾ ਇਹਦੇ ਵਿੱਚ ਯੋਗਦਾਨ ਹੈ, ਤੇ ਇਹ ਸਾਰਾ ਕੁਛ ਉਹਨਾਂ ਦਾ ਬਣਾਇਆ ਹੋਇਆ ਹੈਗਾ। ਤੇ ਉਹਨੂੰ ਕਹਿੰਦੇ ਕਿਉਂ ਵਿਸਰਦੇ ਹੈਗੇ, ਹੁਕਮ ਨੂੰ, ਹੁਕਮ ਹੁਕਮ ਦਾ ਵਿਰੋਧ ਕਿਉਂ ਕਰਦੇ ਹੈਗੇ? ਜਦੋਂ ਸਮਝ ਪੈਂਦੀ ਹੈ ਫਿਰ ਇਹ ਵਿਰੋਧ ਛੱਡ ਦਿੰਦਾ ਹੈ। ਅਦਿਸ਼ਟ ਅਗੋਚਰ, ਹੁਣ ਜਿਹੜਾ ਅਦਿਸ਼ਟ ਅਗੋਚਰ ਸੀਗਾ, ਹੁਣ ਜਿਹੜਾ ਮਨ ਹੈਗਾ ਇਹ ਵੀ ਅਦਿਸ਼ਟ ਅਗੋਚਰ ਹੈਗਾ, ਤੇ ਮਨ ਤੋਂ ਪਰੇ ਤਾਂ ਜਿਹੜਾ ਚਿੱਤ ਉਹ ਤੋਂ ਉਦੋਂ ਵੀ ਪਰੇ ਦੀ ਗੱਲ ਹੈਗੀ ਆ। ਅਦਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ ਹੋ ਸਤਿਗੁਰ ਕੇ ਬਲਿਹਾਰੀ। ਹੁਣ ਕਹਿੰਦੇ ਅਸੀਂ ਆਪਣੇ ਜਿਹੜਾ ਮੂਲ ਹੈਗਾ ਸੱਚ ਦਾ ਗਿਆਨ ਆ ਜਾਂ ਹੁਕਮ ਦੇ ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਨੇ gurbani ਦਾ ਉਪਦੇਸ਼ ਦਿੱਤਾ, ਉਸ ਉਪਦੇਸ਼ ਦੀ ਸ਼ਕਤੀ ਦੇ ਨਾਲ ਜਿਹੜਾ ਅਦਿਸ਼ਟ ਅਗੋਚਰ ਸੀ ਉਹਨੂੰ ਫੜਿਆ ਹੈਗਾ, ਉਹਦੀ ਸਮਝ ਆਈ ਹੈ ਗੁਰ ਸ਼ਬਦੀ, ਗਿਆਨ ਦੇ ਸ਼ਬਦਾਂ ਦੁਆਰਾ। ਹੁਣ gurbani ਦੇ ਉਪਦੇਸ਼ ਦੁਆਰਾ ਹੀ ਆਪਾਂ ਨੂੰ ਸਮਝ ਪੈਂਦੀ ਕਿ ਮਨ ਕੀ ਹੈ, ਚਿੱਤ ਕੀ ਹੈ, ਮੂਲ ਕੀ ਹੈ। ਤੇ ਜਦੋਂ ਸਮਝ ਆਉਂਦੀ ਹੈ ਫਿਰ ਆਪਾਂ ਬਲਿਹਾਰ ਜਾਂਦੇ ਹਾਂ ਕਿ ਉਹਨਾਂ ਨੇ ਬੜੀ ਕਿਰਪਾ ਕੀਤੀ ਹੈ। ਗੁਰ ਪ੍ਰਸਾਦ ਇਹਨੂੰ ਕਿਹਾ ਗਿਆ ਹੈ। ਸਤਿਗੁਰ ਅੱਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੇ।
ਕਹਿੰਦੇ ਸੱਚ ਦੇ ਅੱਗੇ ਜਿਹੜਾ ਸੀਸ ਭੇਟ ਦੇਣਾ ਚਾਹੀਦਾ ਹੈ, ਪਰ ਜੇ ਸੱਚ ਦੇ ਗਿਆਨ ਨੂੰ ਇਹ ਭਾ ਜਾਵੇ, ਚੰਗਾ ਲੱਗ ਜਾਵੇ। ਹੁਣ ਸੱਚ ਦੇ ਜਿਹਨੂੰ ਸੱਚ ਦਾ ਗਿਆਨ ਉਹਨੂੰ ਚੰਗਾ ਕੀ ਲੱਗਦਾ? ਸੱਚ ਦੇ ਗਿਆਨ ਨੂੰ ਚੰਗਾ ਲੱਗਦਾ ਸੱਚ ਦਾ ਗਿਆਨ। ਹੁਣ ਜਿਹਦੇ ਕੋਲ ਸੱਚ ਦਾ ਗਿਆਨ, ਉਹ ਦੂਸਰਾ ਕੋਈ ਸੱਚ ਦਾ ਗਿਆਨ ਵਾਲਾ, ਉਹ ਕਹਿੰਦੇ ਗੁਰਸਿੱਖ ਆਏ ਮਿਲ ਆਏ ਮੇਰੇ ਗੁਰ ਕੇ ਪਿਆਰੇ। ਹੁਣ ਜਿਹੜਾ ਗੁਰਸਿੱਖ ਆ ਉਹਨੂੰ ਗੁਰਸਿੱਖ ਜੇ ਕੋਈ ਮਿਲਦਾ ਉਹਨੂੰ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਉਹ ਵੀ ਹੁਕਮ ਅਨੁਸਾਰ ਹੀ ਹੈ ਅਤੇ ਉਹ ਵੀ ਹੁਕਮ ਅਨੁਸਾਰ ਹੀ, ਅਤੇ ਮਨਮੁਖ ਨੂੰ ਤਾਂ ਮਨਮੁਖ ਮਿਲਦਾ ਚੰਗਾ ਲੱਗਦਾ ਹੈਗਾ। ਪਰ ਇੱਥੇ ਕਹਿੰਦੇ ਸਤਿਗੁਰ ਅੱਗੇ ਸੀਸ ਭੇਟ ਦਿਓ। ਸਤਿਗੁਰ ਜਿਹੜਾ ਆਪਣਾ ਮੂਲ ਹੈ ਉਹਦੇ ਅੱਗੇ ਸੀਸ ਭੇਟ ਦੇਣਾ ਚਾਹੀਦਾ ਹੈ, ਜੇ ਸਤਿਗੁਰ ਸਾਚੇ ਭਾਵੇ ਅਤੇ ਜੇ ਆਪਾਂ ਉਹਨੂੰ ਚੰਗੇ ਲੱਗ ਜਾਈਏ। ਆਪੇ ਦਇਆ ਕਰੋ ਪ੍ਰਭ ਦਾਤੇ, ਕਹਿੰਦੇ ਹੇ ਦਾਤਾ ਪਰਮੇਸ਼ਰ ਅੱਗੇ ਬੇਨਤੀ ਕੀਤੀ ਜਾਂਦੀ ਤੂੰ ਸਾਡੇ 'ਤੇ ਦਇਆ ਕਰ ਕਿ ਮੈਂ ਆਪਣੇ ਮੂਲ ਦੇ ਨਾਲ ਸਮਾ ਜਾਵਾਂ। ਕਿਉਂਕਿ ਜਿਵੇਂ ਜਿਵੇਂ ਸ਼ਬਦ ਦੀ ਵਿਚਾਰ ਕਰਦੇ ਹਾਂ, ਸ਼ਬਦ ਦੀ ਵਿਚਾਰ ਕਰਨ ਦਾ ਇੱਕੋ ਇੱਕ ਮਤਲਬ ਹੈ ਕਿ ਆਪਣਾ ਸੁਭਾਅ ਜਿਹੜਾ ਹੈਗਾ, ਆਪਣੀ ਆਪਾਂ ਮਨ ਮਰਜ਼ੀ ਅਨੁਸਾਰ ਚੱਲਦੇ ਹਾਂ, ਮਨ ਦੀ ਮਰਜ਼ੀ ਛੱਡ ਕੇ ਆਪਣੇ ਮੂਲ ਦੀ ਮਰਜ਼ੀ ਅਨੁਸਾਰ ਚੱਲਣਾ ਹੈ। ਅਤੇ ਉਹਦੇ ਅਨੁਸਾਰ ਚੱਲਣ ਨਾਲ ਆਪਾਂ, ਕਿਉਂਕਿ ਉਹ ਹੁਕਮੀ ਬੰਦਾ ਹੈ, ਉਹ ਹੁਕਮ ਵਿੱਚ ਸਮਾਇਆ ਅਤੇ ਆਪਾਂ ਵੀ ਉਹਦੇ ਵਿੱਚ ਸਮਾ ਜਾਂਦੇ ਹਾਂ। ਇਸ ਤਰ੍ਹਾਂ ਇੱਕ ਹੋ ਜਾਂਦੇ ਹਨ, ਇੱਕ ਹੋ ਕੇ ਫਿਰ ਸ਼ਬਦ ਵਿੱਚ ਸਮਾ ਜਾਂਦੇ ਹਨ। gurbani ਅਗਾਧ ਬਹੁਤ ਹੈਗੀ, ਇਹਦੇ ਸ਼ਬਦਾਂ ਵਿੱਚ ਜਿਹੜਾ ਗਿਆਨ ਪਾਇਆ ਗਿਆ, ਜਿਵੇਂ ਜਿਵੇਂ ਦੀ ਵਿਚਾਰ ਕਰਦੇ ਹਾਂ ਇਹਦੇ ਵਿੱਚੋਂ ਸਮਝ ਆਉਂਦੀ ਹੈ। ਜਿਹੜੀ ਸਮਝ ਆਉਣੀ ਉਹਨੂੰ ਹੀ ਨਾਮ ਕਿਹਾ ਗਿਆ, ਉਹਨੂੰ ਹੀ ਗਿਆਨ ਕਿਹਾ ਗਿਆ, ਉਹਨੂੰ ਹੀ ਰਸ ਕਿਹਾ ਗਿਆ, ਉਹਨੂੰ ਹੀ ਅੰਮ੍ਰਿਤ ਕਿਹਾ ਗਿਆ ਹੈ। ਅਤੇ ਇਹ ਜਿਹੜੇ ਸ਼ਬਦ ਭੇਦ ਜਾਣੇ ਜਾਣਾ, ਜਿਵੇਂ ਜਿਹੜੇ ਸ਼ਬਦ ਭੇਦ ਹੈਗਾ ਅਤੇ ਜਿਹਨੂੰ ਜਿਹਦੇ 'ਤੇ ਕਿਰਪਾ ਹੁੰਦੀ ਹੈ ਉਹ ਇਹਨਾਂ ਨੂੰ ਜਾਣਦਾ ਹੈ, ਬੁੱਝਦਾ ਹੈ, ਸਮਝਦਾ ਹੈਗਾ। ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ, ਕਿਉਂਕਿ ਪੜ੍ਹਨ ਨਾਲ ਭੇਦ ਨਹੀਂ ਆਉਂਦਾ, ਬੁੱਝਣ ਨਾਲ ਆਉਂਦਾ। ਬੁੱਝਣਾ ਤਾਂ ਹੁੰਦਾ ਹੈ ਜੇ ਹੁਕਮ ਅਨੁਸਾਰ ਹੀ ਚੱਲੇ। ਅਤੇ ਇਸ ਕਰਕੇ ਹੁਕਮ ਵਿੱਚ ਚੱਲਣਾ ਹੀ ਸਭ ਤੋਂ ਵਧੀਆ ਜਾਂ ਸਰਬ ਸ਼੍ਰੇਸ਼ਠ ਗੱਲ ਹੈ gurbani ਅਨੁਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।